ਤੇਰੇ ਪਤੰਦਰਾ ਸਭ ਤੋਂ ਸੋਹਣੇ ਈ।
ਵਧੀਆ ਵਾ।
ਆ ਲੈਣੇ ਆ।
ਉਹ ਇੱਧਰ ਪੰਗਾ ਪਾਇਆ ਉਹਨੇ।
ਲਾ ਦੋ ਫਿਰ, ਬੂਟ ਲਾ ਦੋ, ਸੌਕਸ ਦੂਜੇ ਦੇ ਦੇ ਇਹਨਾਂ ਨੂੰ।
ਆਹ ਜੁੱਤੀ ਵਧੀਆ ਸੀ, ਸੋਹਣੀ ਸੀ। ਅਸੀਂ ਆਏ ਅਟਾਰੀ ਬਾਰਡਰ ਦੇ ਉੱਤੋਂ, ਵਾਘਾ ਬਾਰਡਰ ਅਟਾਰੀ।
ਅੱਛਾ, ਲੈ ਆਓ ਇਹਨੂੰ। ਬਾਪੂ, ਮੈਨੂੰ ਹੱਥ ਫੜਾ। ਆ ਛੱਡ ਦੇ। ਆ ਛੱਡ ਦੇ। ਚੱਲ ਹੱਥ ਫੜ ਮੇਰਾ। ਫੜ ਹੱਥ। ਮੇਰਾ ਹੱਥ ਫੜ ਲੈ। ਹੈਂ? ਹੱਥ ਫੜ ਲੈ।
ਕਿੱਥੇ ਬਾਈ ਜੀ?
ਮਾਰ ਦੇ ਚੁੱਕਿਆ ਜੀ।
ਅੱਛਾ।
ਬਹਿ ਜਾ, ਬਹਿ ਜਾ, ਬਹਿ ਜਾ। ਬਹਿ ਜਾ। ਜਾ, ਦੂਜਾ। ਇਹ ਪਹਿਲਾਂ ਜਰਾਬਾਂ ਪਾ, ਪਹਿਲਾਂ ਸੌਕਸ ਪਾਈ। ਜਾ ਸੌਕਸ ਲੈ ਕੇ ਆ ਉੱਥੋਂ ਅੰਦਰੋਂ। ਹਾਂ, ਅੰਦਰ ਸੌਕਸ ਲੈ ਕੇ ਆ। ਲੱਖੇ, ਅੰਦਰੋਂ ਜਰਾਬਾਂ ਲੈ ਕੇ ਆ। ਵਾਹਿਗੁਰੂ। ਗੋਰੇ ਪਾ। ਗੋਰੇ, ਇੱਧਰ ਲੈ ਕੇ ਆ। ਪਾਇਓ ਵੀਰ ਜੀ, ਇਹਨਾਂ ਨੂੰ ਪਾਇਓ, ਬਿਠਾ ਕੇ ਪਾਇਓ ਇਹਨਾਂ ਨੂੰ।
ਆ ਵੀ ਚੱਲ। ਹੈਂ? ਆ ਜੁੱਤੀ ਤੇ ਲੈ, ਆ ਜੁੱਤੀ ਪਾ ਦੇ। ਆਵੇ, ਬਹੁਤ ਵਧੀਆ, ਇਹਨੂੰ ਪਾ ਇਹਨੂੰ।
ਵਾਹਿਗੁਰੂ। ਆਏ ਪਾਇਓ।
ਗਿੱਲੇ ਹੋਏ ਸਾਰੇ ਪੈਰ।
ਚੱਲ ਕੋਈ ਗੱਲ ਨਹੀਂ, ਇਹਨਾਂ ਨੇ
ਪੈਰ ਗਿੱਲੇ ਆ? ਤੇ ਸੌਕਸ ਇਹ ਲਾ ਦੋ ਫਿਰ, ਬੂਟ ਲਾ ਦੋ, ਸੌਕਸ ਦੂਜੇ ਦੇ ਦੇ ਇਹਨਾਂ ਨੂੰ ਸਾਰੇ। ਓਏ ਲੈ ਕੇ ਆਈਂ ਲੱਖੇ ਵੀਰ, ਸੌਕਸ ਲੈ ਕੇ ਆਈਂ।
ਆਹ ਪਾ ਦੇ ਵੀਰ ਇਹਨੂੰ, ਗਿੱਲੇ ਪੈਰ ਗਿੱਲੇ ਹੋਏ ਨਾ।
ਪੈਰ ਗਿੱਲੇ, ਜਰਾਬਾਂ ਅਜੇ ਲਾ ਦੋ, ਜਰਾਬਾਂ ਲਾ ਦੋ। ਦੂਸਰਾ ਆਪਣੀ ਕੋਈ ਰੱਖਿਆ, ਆਪਣਾ ਗਰੁੱਪ ਦਾ ਨਾਂ ਰੱਖਿਆ ਕੋਈ?
ਨਹੀਂ, ਅਜੇ ਤਾਂ ਸਮਝ ਨਹੀਂ ਆਇਆ।
ਵਾਹਿਗੁਰੂ।
ਮਾਫ਼ ਕਰਿਓ। ਹਾਂਜੀ। ਅਜੇ ਭਾਜੀ ਬਣਾਉਣਾ ਹੀ ਆ।
ਅੱਛਾ, ਅੱਛਾ ਜੀ।
ਹਾਂ, ਗਰੁੱਪ ਦਾ ਨਾਂ ਕੋਈ ਨਹੀਂ ਰੱਖਿਆ। ਤੁਹਾਡੀ ਆਗਿਆ ਚਾਹੀਦੀ ਨਾ ਸਾਨੂੰ।
ਨਹੀਂ, ਚਲੋ ਵਾਹਿਗੁਰੂ ਮਿਹਰ ਕਰੇ। ਤੇ ਇਹ ਵੀਰ, ਕਿਹੜੇ ਕਿਹੜੇ ਵੀਰ ਫਿਰ?
ਹਾਂਜੀ?
ਵੀਰ ਕਿਹੜੇ ਕਿਹੜੇ ਆਪਣੇ ਇਹਦੇ ਚ ਸੇਵਾ ਚ?
ਇਹਦੇ ਵਿੱਚ ਹੈਗੇ ਆ।
ਠੀਕ। ਹਾਂਜੀ ਵੀਰੋ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਇੱਕ ਪਰਸੋਂ ਇੱਕ ਪੋਸਟ ਪਾਈ ਸੀਗੀ ਫੇਸਬੁੱਕ ਦੇ ਉੱਪਰ ਕਿ ਆਸ਼ਰਮ ਦੇ ਵਿੱਚ ਜਿਹੜੇ ਰਹਿੰਦੇ ਵੀਰ ਵਾ, ਉਹਨਾਂ ਵਾਸਤੇ ਆਪਾਂ ਨੂੰ ਗਰਮ ਬੂਟਾਂ ਦੀ ਲੋੜ ਵਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ, ਸ਼ਮਸ਼ੇਰ ਵੀਰ ਜੀ ਦਾ ਤੇ ਲਾਡੀ ਵੀਰ ਜੀ ਹੁਣਾਂ ਦਾ, ਤੇ ਜਿਹੜੇ ਇਹਨਾਂ ਦੇ ਨਾਲ ਗਰੁੱਪ ਦੇ ਵਿੱਚ ਸੱਤ ਵੀਰ ਵਾ, ਇਹਨਾਂ ਨੇ ਵੀਰ ਜੀ ਅੱਜ ਆਪਣਾ ਮੁਹਾਵਾ ਪਿੰਡ ਤੋਂ ਆ ਕੇ, ਅਟਾਰੀ ਬਾਰਡਰ ਤੇ ਪੈ ਜਾਂਦਾ ਵਾ ਅੰਮ੍ਰਿਤਸਰ ਤੋਂ, ਤੇ ਅੱਜ ਆਸ਼ਰਮ ਦੇ ਵਿੱਚ ਇਹਨਾਂ ਵਾਸਤੇ ਬੂਟਾਂ ਦੀ ਸੇਵਾ ਲੈ ਕੇ ਆਏ ਆ। ਅਰਦਾਸ ਕਰਿਓ ਸਾਰੀ ਸੰਗਤ ਇਹਨਾਂ ਵੀਰਾਂ ਵਾਸਤੇ ਕਿ ਰੱਬ ਇਹਨਾਂ ਦੇ ਕਾਰੋਬਾਰਾਂ ਦੇ ਵਿੱਚ ਚੜ੍ਹਦੀ ਕਲਾ ਕਰੇ। ਇਹ ਵੀਰ ਦਾ ਆਪਦਾ ਇਹ ਕੰਮ ਆ, ਗੱਡੀਆਂ ਦਾ ਕੰਮ ਆ ਵੀਰ ਦਾ, ਤੇ ਦੂਸਰੇ ਵੀਰ ਦਾ ਮੋਬਾਈਲਾਂ ਦਾ ਕੰਮ ਆ। ਰੱਬ ਇਹਨਾਂ ਨੂੰ ਕੰਮਾਂ ਦੇ ਵਿੱਚ ਵਾਧਾ ਕਰੇ ਤਾਂ ਜੋ ਇਹ ਸੇਵਾ ਕਰਨ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਤੇ ਇੱਕ ਕੱਲ੍ਹ ਨੂੰ ਵੀਰ ਜੀ ਹੁਣੀ ਆਏ ਸੀਗੇ, ਉਹਨਾਂ ਨੇ ਆਪਾਂ ਨੂੰ ਗਰਮ ਇਹਨਾਂ ਬੱਚਿਆਂ ਵਾਸਤੇ ਗਰਮ ਸਲੈਕਸਾਂ, ਅੱਪਰ, ਨਾਲ ਆ ਜਿਹੜੀ ਟੋਪੀਆਂ ਹੁੰਦੀਆਂ ਉਹ ਭੇਜੀਆਂ। ਇੰਗਲੈਂਡ ਤੋਂ ਵੀਰ ਸੀਗਾ, ਉਹਨੇ ਮੈਨੂੰ 10,000 ਦੀ ਸੇਵਾ ਭੇਜੀ। ਪੋਸਟ ਇੱਕੋ ਪਾਈ ਸੀਗੀ, ਪਰ ਇੱਕ ਪੋਸਟ ਤੋਂ ਬਹੁਤ ਵਾਹਿਗੁਰੂ ਨੇ ਮਿਹਰ ਕੀਤੀ ਆ। ਸੰਗਤਾਂ ਨੂੰ ਮੈਂ ਦੱਸਿਆ ਵੀ ਸੀਗਾ ਕਿ ਇਹ ਵੀਰ ਜੀ ਹੁਣਾਂ ਨੇ ਪਰਸੋਂ ਹੀ ਮੈਨੂੰ ਫੋਨ ਲਾ ਕੇ ਮੇਰੇ ਤੋਂ ਸੇਵਾ ਲੈ ਲਈ ਸੀਗੀ ਕਿ ਵੀਰ ਜੀ, ਜਿਹੜੀ ਇਹ ਬੂਟਾਂ ਦੀ ਸੇਵਾ ਵਾ ਸਾਨੂੰ ਦੇ ਦਿਓ। ਮੈਂ ਉਹ ਦੂਸਰੇ ਵੀਰਾਂ ਨੂੰ ਦੱਸਿਆ ਵੀ ਸੀਗਾ ਕਿ ਵੀਰ ਜੀ, ਬੂਟਾਂ ਦੀ ਸੇਵਾ ਆ ਗਈ ਆ। ਫਿਰ ਉਹਨਾਂ ਵੀਰਾਂ ਨੇ ਕਿਹਾ, ਉਹ ਗੁਰੂ ਹਰਸਹਾਏ ਤੋਂ ਸੀਗੇ, ਉਹਨਾਂ ਕਿਹਾ ਵੀਰ ਜੀ, ਇਹ ਜਿਹੜਾ ਗਰਮ ਸਲੈਕਸ ਵਾ ਜਾਂ ਟੋਪੀਆਂ, ਇਹ ਸਾਡੇ ਵੱਲੋਂ ਸੇਵਾ ਚ ਹੋਊਗਾ। ਤੇ ਜਿਹੜਾ ਇੰਗਲੈਂਡ ਵਾਲਾ ਵੀਰ ਆ, ਉਹਨੂੰ ਵੀ ਦੱਸਣ ਦੇ ਬਾਵਜੂਦ ਫਿਰ ਵੀ ਉਹ ਕਹਿੰਦਾ ਕਿ ਨਹੀਂ ਵੀਰ, ਮੈਂ ਸੇਵਾ ਦੇ ਵਿੱਚ ਕੱਢੇ ਆ। ਤੇਰੇ ਪਤੰਦਰਾ ਸਭ ਤੋਂ ਸੋਹਣੇ ਹੀ।
ਵਧੀਆ ਵਾ।
ਆ ਲੈਣੇ ਆ।
ਲੈ ਲੈ ਲਾ ਤੂੰ ਪਾਉਣੇ ਤੇ।
ਓਹੋ ਗੱਲ ਗੁਰਾ ਵਧੀਆ ਹੀ।
ਹਾਂ, ਸੋਹਣੇ ਤੇਰੇ।
ਵਧੀਆ ਹੈਗੇ ਆ।
ਜੁੱਤੀ ਵਧੀਆ ਹੀ ਆ ਲੈ। ਓਏ ਉਹ ਸੋਹਣੀ ਓ।
ਵਧੀਆ ਵਾ।
ਉਹ ਹੋਇਆ ਇਧਰ ਪੰਗਾ ਪਾਇਆ ਉਹਨੇ।
ਕਹਿੰਦਾ ਉਹ ਲੈਣੇ ਆ।
8 ਨੰਬਰ ਦੇ ਦੋ।
ਇਹਨੂੰ ਥੋੜਾ ਟਾਈਟ ਆ ਇਹਨੂੰ।
ਢੋਲ ਸਾਡੀ ਦਾਲ ਲੱਗੀ ਸਾਰੀ।
ਨਹੀਂ ਆ ਰਿਹਾ। 8 ਨੰਬਰ ਦੋ।
ਢੋਲ ਸਾਡੇ ਤੇ ਦਾਲ ਲੱਗੀ।
ਦਾਲ ਕਿੱਥੇ ਲੱਗੀ? ਹੈਂ? ਤੇਰੇ ਬੂਟ ਨਹੀਂ ਆਏ?
ਸਾਡੀ ਦਾਲ ਲੱਗੀ ਆ, ਧੋਲਾ।
ਤੇਰੇ ਭਰਾਵਾ, ਤੈਨੂੰ ਬੂਟ ਨਹੀਂ ਦੇਣੇ ਤੇ ਹੋਰ ਕਿਹਨੂੰ ਦੇਣੇ ਆ? ਠੀਕ ਆ? ਖੁਸ਼ ਆ? ਤੈਨੂੰ ਪਾਉਂਦੇ ਬੂਟ।
ਨਹੀਂ, ਮੈਂ ਆਪੇ ਪਾ ਲਾਂਗਾ ਭਰਾ।
ਇਹਨੂੰ ਇਹੋ ਦੇ ਹੁਣ। ਆਹ ਤੇ ਹੱਥ ਉਹਦੇ ਹੱਥ ਲਿਆਂਦਾ ਤੇ। ਉਹ ਆ ਗਿਆ ਸੀ ਨਾ। ਉਹ
ਇਹ ਨਾ, ਇਹਨਾਂ ਦੇ ਉੱਤੇ ਮੈਨੂੰ ਲੱਗਦਾ ਮੈਂ ਨਾਂ ਲਿਖਣੇ ਪੈਣੇ, ਇਹਨਾਂ ਉਲਟ ਪੁਲਟ ਕਰ ਲਿਆ ਕਰਨੇ।
ਆ ਜੁੱਤੀ ਵਧੀਆ ਸੀ, ਸੋਹਣੀ ਸੀ।
ਇਹਨੂੰ ਨਹੀਂ ਪਾਉਂਦੀ। ਜੁੱਤੀ ਵਾਲਾ ਮੇਰੇ ਕਿੰਨਾ ਨੰਬਰ ਹੈ ਜੁੱਤੀ ਵਾਲਾ?
ਉਹਦੇ ਵੀਰ ਤੇ ਵੱਡਾ ਆਉਣਾ ਵਾ। ਇਹਨੂੰ ਵੀ ਵੱਡਾ ਆਉਣਾ, ਨਹੀਂ, ਇਹ ਨਹੀਂ ਆਉਣਾ, ਉਹਨੂੰ ਨਹੀਂ ਆਉਣਾ।
ਨੰਬਰ ਹੋਣਾ ਮੇਰਾ।
ਉਹ ਇੱਧਰ ਪਾਉਂਦੇ ਆ ਬਾਹਰ ਤੇਰੇ। ਉਹਨੂੰ 9 ਨੰਬਰ ਆਉਣਾ।
ਲੱਕੇ, ਉਹ ਵੀਰ ਕੰਬੀ ਜਾਣ ਡਿਆ ਯਾਰ, ਉਹ ਬੱਚਾ। ਇਹ ਕਿੰਨਾ ਪਿਆਰਾ, ਵੇਖ ਲਓ ਕਿੰਨਾ ਸੋਹਣਾ। ਤੇ ਇਹਨੂੰ ਵੀਰ ਇਹ ਵੀ ਨਹੀਂ ਪਤਾ ਕੋਈ ਲੈਟਰਿਨ ਬਾਥਰੂਮ ਇਹ ਵੀ ਚਾਹੀਦੀ, ਇੱਥੋਂ ਤੱਕ ਇਹਨੇ ਖਾ ਵੀ ਜਾਣੀ ਹੈ। ਤੁਹਾਨੂੰ ਮੈਂ ਕੱਲੇ ਕੱਲੇ ਦਾ ਹੁਣ ਇੰਟਰੋਡਕਸ਼ਨ ਵੀ ਕਰਾਉਣਾ ਵਾ। ਚਲੋ। ਆ ਜਿਹੜਾ ਇਹ ਬਜ਼ੁਰਗ ਵਾ, ਇਹ ਵੀਰ ਵਾ, ਇਹਨੂੰ ਕਰੀ, ਇਹਨੂੰ ਅੰਮ੍ਰਿਤਸਰੋਂ ਲੈ ਕੇ ਆਂਦਾ ਮੈਂ, ਪਰਸੋਂ ਜਦ ਵੀਡੀਓ ਵੀ ਪਾਈ ਸੀ ਜੀ। ਉਹ ਵੀਰ ਨੇ, ਵੀਰ ਦੇ ਘਰੇ ਡੰਗਰ ਵਾਧੂ ਸੀਗੇ, ਪਰ ਉਹਨੂੰ ਇੱਕ ਦਿਨ ਪਹਿਲਾਂ ਹੀ ਵੀਰ ਮਿਲਿਆ।
ਅੱਛਾ, ਅੱਛਾ, ਕੱਲ ਜਿਹੜੀ ਮੈਂ ਤਾਂ ਕੱਲ ਵੇਖੀ ਵੀਡੀਓ।
ਹਾਂਜੀ, ਪਰਸੋਂ ਪਾਈ ਸ਼ਾਇਦ ਮੈਂ ਜੀ। ਹਾਂਜੀ, ਇਹ ਉਹ ਵੀਰ ਆ।
ਫਿਰ ਟੈਟ ਕਦੋਂ ਆਈ?
ਆ 9 ਨੰਬਰ ਆ।
ਮੈਂ ਟੈਟ
ਟੈਟ ਆ?
ਆ ਦੂਜਾ
ਕੋਈ ਹੋਰ ਦੇ ਲੂ ਲੈਣ ਦਾ ਪਿਆ।
ਇਹਦਾ 10 ਨੰਬਰ ਆਉਣਾ ਇਹਨੂੰ।
ਇਹ ਬਜ਼ੁਰਗਾਂ ਨੂੰ ਮੈਂ ਲੈ ਕੇ ਆਇਆ ਗੋਇੰਦਵਾਲ ਸਾਹਿਬ ਤੋਂ।
ਕਾਲੇ ਰੰਗ ਦੇ
ਜਿਹੜੇ ਬਜ਼ੁਰਗਾਂ ਬੂਟ ਪਾਉਂਦੇ ਨਾ ਤੁਸੀਂ, ਕਿੰਨੇ ਬਹੁਤ ਸੋਹਣੇ ਵੀਰੇ ਬੂਟ, ਬਹੁਤ ਸੋਹਣੇ। ਮੇਰਾ ਜੀ ਕਰਦਾ ਮੈਂ ਪਾ ਲਾਂ।
ਇਹਨਾਂ ਨੂੰ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਂਦਾ, ਗੁਰਦੁਆਰਾ ਬਾਉਲੀ ਸਾਹਿਬ ਤੋਂ। ਇਹ 25 ਤੇ ਕਹਿੰਦੇ 30-40 ਸਾਲ ਉੱਥੇ ਰਹੇ।
ਆ ਪਾ 10 ਨੰਬਰ 10 ਪਾ, ਵਧੀਆ ਬੂਟ ਇਹ ਵੀ ਪਾ।
ਕਾਲੇ ਚਿੱਟੇ ਰੰਗ ਦੀ ਨਹੀਂ ਹੈਗਾ ਵੀਰ ਜੀ ਕੋਈ?
ਹੈਂ?
ਕਾਲੇ ਚਿੱਟੇ ਰੰਗ ਦੀ।
ਪਾ ਕੇ ਵੇਖ, ਫਿਰ ਵੇਖ ਲੈਨੇ, ਪਾ ਸੀ।
ਹਾਂ।
ਜੇ 10 ਨੰਬਰ ਆਉਂਦਾ ਵਾ, ਆ ਜਾਣਾ ਵਾ।
ਦੇਖੀਏ ਭਲਾ ਮੈਂ ਵੀ।
7 ਨੰਬਰ? ਤੈਨੂੰ 10 ਨੰਬਰ ਨਹੀਂ ਆਉਂਦਾ?
ਨਹੀਂ, 7, 7, 8 ਨੰਬਰ ਮੈਂ।
10 ਨੰਬਰ।
ਥੋੜਾ ਦਿਮਾਗੀ ਨਹੀਂ ਸੀ।
ਆ ਗਿਆ ਵਾ, ਆ ਗਿਆ ਵਾ।
ਕਰ ਮੈਂ ਕਰ ਭਰ ਲੋਗੇ?
ਨਾ।
ਓਏ, ਲਾ ਕੇ ਦਿੱਤਾ।
ਪਾ ਕੇ ਦੇਖ ਰਹੇ ਨੇ ਜੀ।
ਤੇ ਪਾ ਲਓ, ਪਾ ਲਓ।
ਪਾ ਤੇਰੇ ਪਾ, ਪਾ ਲੈ, ਪਾ ਦਾਂ ਮੈਂ?
ਪਾ ਲਓ, ਤੇਰੇ ਵਾਸਤੇ ਹੀ ਆਏ ਆ।
ਲੈ।
ਮੈਂ ਪਾ ਲਾਂਗਾ ਵੀਰ ਜੀ।
ਪਾਓ ਵੀ।
ਤੇ ਛੋਟਾ ਸਾਈਜ਼ ਨਹੀਂ ਹੈਗਾ ਜੀ, ਫੁੱਲ ਸਾਈਜ਼?
ਇਹ ਵੀ ਵੀਰ ਜੀ ਸਹੀ ਆ।
10 ਹੀ ਆਉਂਦਾ। ਪਾਓ।
ਇਹ ਸਾਈਜ਼ ਸਹੀ ਆ।
ਆ ਜਰਾਬਾਂ ਫੜੀ।
ਆ ਦੇ ਬਜ਼ੁਰਗ, ਬਜ਼ੁਰਗਾਂ ਦੇ।
ਕਿੱਥੇ?
ਓਏ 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 ਓਏ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ।
ਇੱਕ ਬੂਟ ਤੇ ਲੈ ਲੈਂਦੇ।
ਹੈਂ? ਇੱਕ ਬੂਟ ਕਿਹੜਾ ਕਿਉਂ ਖੁੱਲ੍ਹਾ ਲੱਗਦਾ? ਓਏ, ਇੱਕ ਬੂਟ ਏਦਾਂ ਹੁੰਦਾ, ਏਦਾਂ ਦਾ ਵਾ। ਹਾਂ, ਵਿੱਚ ਰੋੜਾ ਪਾ ਲਈਂ।
ਖੁੱਲ੍ਹਾ ਵਾ? ਖੁੱਲ੍ਹਾ ਵਾ। ਜਰਾਬਾਂ ਪਾ ਲਾ, ਇੱਕ ਹੋਰ ਜਰਾਬ ਪਾ ਲਾ।
ਓਏ, ਰੋੜਾ ਪਾ ਲਈਂ, ਵਿੱਚ ਟਾਈਟ ਹੋ ਜਾਊਗਾ। ਜਰਾਬਾਂ ਉਹ ਪਈਆਂ। ਉੱਥੇ ਰੱਖ ਲਾ 2 ਮਿੰਟ, ਹੁਣ ਠੰਡੀ ਨਾ ਹੋ ਜਾਏ।
7 ਨੰਬਰ ਆ ਗਿਆ।
ਹਾਂਜੀ। ਇਹਦੇ ਵਿੱਚ ਹੱਥ ਧੋ ਕੇ ਨਾ ਚਾਹ ਪੀ ਲਓ ਪਹਿਲਾਂ, ਠੰਡੀ ਹੋਈ ਨਹੀਂ ਫਿਰ।
ਉਹ ਪਾਏ ਨਹੀਂ ਬੂਟ ਉੱਧਰ? ਕਿੱਧਰ? ਇਹ ਨੰਬਰ ਛੋਟਾ ਵਾ ਤੈਨੂੰ, ਦੂਜਾ ਪਾਈਏ। ਅਸੀਂ ਆਏ ਅਟਾਰੀ ਬਾਰਡਰ ਦੇ ਉੱਤੋਂ, ਵਾਘਾ ਬਾਰਡਰ ਅਟਾਰੀ। ਜਾਂ ਸੱਦ ਲਓ ਜਗੀਰ ਭਾਈ ਇੱਕ ਵਾਰੀ ਉਹਨਾਂ ਨੂੰ। ਹੈਂ?
ਜਰਾਬਾਂ ਪਾਈਆਂ?
ਹਾਂ, ਪਾਈਆਂ ਤਾਂ ਹੈਗੀਆਂ ਜਰਾਬਾਂ। ਹੈਂ? ਕੀ ਹੋਇਆ ਤੁਹਾਨੂੰ? ਹੈਂ? ਹਾਂ, ਚੰਗੇ, ਉਹ ਦੋਵੇਂ ਰੰਗ ਦੇ ਨਾਲ ਸੇਮ ਹੀ ਆ, ਇੱਕੋ ਹੀ ਆ, ਸੇਮ ਹੀ ਆ।
ਲੱਖੇ, ਤੂੰ ਪਾ ਲਏ? ਹਾਂ, ਆਇਆ। ਆ ਗਿਆ।
ਮਾਤਾ ਵੀ ਉੱਠਦੀ ਨਹੀਂ ਆ।
ਹਾਂ, ਗਰਮ ਬੂਟ ਆ, ਵਧੀਆ।
ਜਰਾਬਾਂ ਖਰਾਬ ਕਰੀ ਜਾਂਦਾ। ਪੂਰੀ ਭਰੀ ਬਣੀ ਫਿਰਦੀ ਤੇ ਵੇਖੀ। ਏਦਾਂ ਕਰੋ, ਆਹ ਸਾਰੇ ਨਾ ਵਿੱਚ ਪਾਓ ਬੂਟ। ਲਿਫਾਫੇ ਉੱਥੇ ਉਹਦੇ ਵਿੱਚ ਰੱਖ ਦਿਓ, ਤਾਂ ਮੈਂ ਬੂਟ ਪਾਈ ਸਾਰੇ।
ਡੱਬੇ ਰਹਿਣ ਦੇ ਭਾਈ।
ਆਹ ਏਦਾਂ ਹੀ ਪਾ ਦਿਓ ਹਨਾ। ਡੱਬੇ ਰਹਿਣ ਦਿਓ, ਡੱਬੇ ਆਪਾਂ ਉੱਥੇ ਦੂਜਾ ਕਰ ਦਿੰਦੇ ਹਾਂ।
ਲਾਡੀ, ਲਿਫਾਫੇ
ਡੱਬੇ ਆਪਾਂ ਉੱਥੇ ਅੱਗ ਲੱਗ ਲੈ ਜਾਓ।
ਇਹ ਖਾਲੀ ਆ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੰਦਰੁਸਤੀਆਂ ਦੇਵੇ ਭਰਾ ਤੁਹਾਨੂੰ। ਵਾਹਿਗੁਰੂ। ਆਹ ਤੇ ਡੱਬੇ ਉੱਤੇ ਰੱਖ ਦਿਓ।
ਹਾਂ, ਖਾਲੀ ਆ।
ਥੋੜਾ ਜਿਹਾ ਮੋੜ ਮਾਰ ਕੇ ਸੁੱਟਿਆ।
ਆਹ ਅੱਗ ਉੱਗ ਸੇਕਣ ਵਾਸਤੇ ਰੱਖ ਲਓ।
ਪਾ ਲਾ ਇਹਦੇ ਵਿੱਚ, ਪਾ ਲਾ। ਇਹਦੇ ਵਿੱਚ ਹੀ ਪਾ ਲਾ। ਆਹ ਉੱਥੇ ਰੱਖਿਆ।
ਇਹ ਖਾਲੀ ਪਏ ਅੰਦਰ ਰੱਖ ਦੇ, ਉਹਦੇ ਅੰਦਰ ਪਿਆ ਬੋਰੇ ਚ, ਉੱਥੇ ਰੱਖ ਦੇ, ਆਪਾਂ ਜਾਲ ਦਾਂਗੇ। ਉੱਥੇ ਬੋਰੇ ਚ ਪਿਆ, ਉੱਥੇ ਰੱਖ ਦੇ।
ਆਜੋ, ਆਜੋ, ਮੈਂ ਤੁਹਾਨੂੰ ਵਿਖਾਉਂਦਾ।
ਉੱਥੇ ਗਿੱਲਾ ਹੋ ਜਾਣਾ, ਉੱਥੇ ਰੱਖ ਦੇ। ਉਹ ਉੱਥੇ ਪਏ, ਉਹ ਪਰੇ ਮੰਜਾ ਡਾਹਿਆ, ਉੱਥੇ ਪਏ ਨੇ। ਗਿੱਲੇ ਹੋ ਜਾਣੇ।
ਦੂਜਾ, ਬਾਬੂ ਜੀ ਇੱਥੇ ਨਹੀਂ ਲਾਇਆ ਅੱਜ। ਬਾਬੂ, ਰਾਜੂ, ਆ ਨਹੀਂ ਲਾਇਆ ਅੱਜ। ਹਾਂਜੀ। ਕਹਿੰਦਾ ਆ ਨਹੀਂ ਕੀਤਾ ਅੱਜ। ਅੱਜ ਸਫਾਈ ਨਹੀਂ ਕੀਤੀ ਅੱਜ। ਬਾਪੂ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਜੀ, ਤੁਸੀਂ ਸੁਣਾਓ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਜ਼ੁਰਗੋ। ਕੀ ਹਾਲ ਜੀ? ਠੀਕ ਠਾਕ ਜੀ?
ਹਾਂ, ਠੀਕ ਹੈ, ਤੁਸੀਂ ਸੁਣਾਓ।
ਵਧੀਆ, ਵਧੀਆ, ਚੜ੍ਹਦੀ
ਇਹ ਬਾਪੂ ਜੀ ਮਾਵਾ ਪਿੰਡ ਵਾ, ਉਹਦੇ ਲਾਗੇ, ਅਟਾਰੀ ਬਾਰਡਰ ਲਾਗੇ।
ਹੈਂ?
ਮਾਵਾ ਪਿੰਡ ਵਾ, ਅਟਾਰੀ ਬਾਰਡਰ ਲਾਗੇ।
ਬਾਪੂ ਕਿੱਥੋਂ ਦਾ?
ਇਹ ਬਾਪੂ ਵੀਰ ਜੀ ਸੀਗਾ ਇੱਧਰ ਫਿਰੋਜ਼ਪੁਰ ਏਰੀਆ ਦਾ।
ਅੱਛਾ, ਫਿਰੋਜ਼ਪੁਰ।
ਪੜਾਣਾ ਪਿੰਡ ਮੇਰਾ।
ਪੜਾਣਾ ਪਿੰਡ।
ਪੜਾਣਾ, ਠੀਕ ਆ। ਅਸੀਂ ਆਏ ਅਟਾਰੀ ਬਾਰਡਰ ਦੇ ਉੱਤੋਂ, ਵਾਘਾ ਬਾਰਡਰ ਅਟਾਰੀ।
ਤੇ ਇਹ ਬਾਪੂ ਦੀ ਮੈਂ ਤੁਹਾਨੂੰ ਕੰਡੀਸ਼ਨ ਦੱਸਦਾ ਕਿ ਇੱਥੇ ਆਪਣੇ ਨਾਲ ਅੱਗੇ ਪਿੰਡ ਵਾ, ਇੱਥੇ ਕਿੜੀਆਂ।
ਅੱਛਾ, ਅੱਛਾ, ਠੀਕ।
ਤੇ ਉੱਥੇ ਇਹ ਬਾਪੂ ਦੱਸਦਾ, ਮੈਂ ਜਦੋਂ 88 ਚ ਪਾਣੀ ਆਇਆ, ਉਦੋਂ, ਉਸ ਤੋਂ ਪਹਿਲਾਂ ਦਾ ਮੈਂ ਪਿੰਡ ਦੇ ਵਿੱਚ ਮਤਲਬ ਕਿਸੇ ਨਾਲ, ਜ਼ਿਮੀਂਦਾਰ ਨਾਲ ਕੰਮ ਕਰਦਾ ਸੀ, ਠੀਕ ਹੈ ਜੀ। ਚਲੋ ਕਦੀ ਕਿਸੇ ਨਾਲ ਰਿਹਾ, ਕਦੀ ਕਿਸੇ ਨਾਲ। ਤੇ ਥੋੜ੍ਹਾ ਅੱਜ ਤੋਂ 4-5 ਸਾਲ ਪਹਿਲਾਂ ਢੁੱਡ ਮਾਰੀ ਉਹਨੇ, ਜਾਨਵਰ ਨੇ ਢੁੱਡ ਮਾਰੀ, ਜਿਹਦਾ ਕਰਕੇ ਚੋਲੇ 'ਚ ਪ੍ਰੋਬਲਮ ਆ ਗਈ।
Okay, okay.
ਠੀਕ ਹੈ ਜੀ, ਉਹਨਾਂ ਨੇ ਇੱਥੇ ਬਾਬੇ ਮਾਧੋ ਸ਼ਹੀਦ ਦਾ ਇੱਥੇ ਡੇਰਾ ਵਾ, ਹਾਂਜੀ, ਪਿੰਡ ਦੇ ਵਿੱਚ ਹੀ। ਹਾਂਜੀ। ਉਹ ਉੱਥੇ ਛੱਡ ਆਏ। ਠੀਕ। 2 ਸਾਲ ਉੱਥੇ ਰਿਹਾ।
ਠੀਕ ਹੈ।
ਉੱਥੇ ਫਿਰ ਮਾਧੋ ਸ਼ਹੀਦ ਵਾਲੇ ਬਾਬੇ ਨੇ ਮੈਨੂੰ ਫੋਨ ਲਾਤਾ ਤੇ ਮੈਂ ਜਾ ਕੇ ਫਿਰ ਉਹ
ਠੀਕ, ਠੀਕ। ਹੁਣ ਉਹਨਾਂ ਉੱਠਿਆ ਨਹੀਂ ਜਾਂਦਾ?
ਨਹੀਂ, ਉੱਠਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਲੈਟਰੀਨ ਹਾਂ, ਇੱਥੇ ਪੀਪਾ ਰੱਖਿਆ ਹੋਣਾ ਇਹਨਾਂ ਦਾ।
ਏਦਾਂ ਹੀ ਮਤਲਬ ਮੰਜੇ ਚੁੱਕ ਕੇ ਮੰਜੀ ਬਾਹਰ।
ਠੀਕ। ਆਹ ਥੱਲੇ ਪੀਪਾ ਵਾ, ਇੱਥੇ ਬਾਥਰੂਮ ਕਰ ਦੇਣਾ ਇਹਨਾਂ, ਸਾਈਡ ਤੇ ਹੋ ਗਏ। ਠੀਕ ਹੈ ਜੀ। ਤੇ ਨਹਾਉਣਾ ਧੋਣਾ ਕੁਝ ਨਹੀਂ, ਬਸ ਵਿਚਾਰੇ ਮੰਜੇ ਤੇ ਰਹਿਣਾ ਜੀ।
ਇੱਕ ਉਹ ਵੀ ਹੈਗਾ ਵਾ।
ਹਾਂਜੀ, ਮੈਂ ਦਿਖਾਉਣਾ ਕਿਹੜਾ ਵੀ। ਹਾਂ, ਮੰਜੇ ਵਾਲੇ ਆਪਣੇ ਕੋਲ ਚਾਰ ਪੰਜ ਵਾ। ਬਾਪੂ ਕਿੱਦਾਂ ਖੁਰਕਣ ਡਿਆ ਵਾ? ਮੈਂ ਆ ਕਿਤੇ ਮਿਰਗੀ ਪੈ ਗਈ। ਬਾਪੂ ਐਂ ਕਰਕੇ ਖੁਰਕਣ ਡਿਆ, ਮੈਂ ਪਤਾ ਨਹੀਂ ਕੀ ਹੋ ਗਿਆ ਵਿਚਾਰੇ ਨੂੰ। ਹੈਂ?
ਖਾਜ ਹੁੰਦਾ ਜੀ।
ਖਾਜ ਹੁੰਦਾ ਵਾ?
ਹਾਂ, ਹਾਂ।
ਤੇ ਠੰਡ ਲਈ ਨਹਾ ਕੇ ਡਿਆ ਵਾ? ਨਹਾ ਕੇ ਜੇ?
ਨਹਾ ਕੇ ਜੀ।
ਨਹੀਂ। ਹਾਂ, ਵਾਹਿਗੁਰੂ ਦੀ ਮਿਹਰ ਨਾਲ ਬਿਸਤਰੇ ਚੱਲੀ ਚੁੱਲੀ ਜਾਂਦਾ ਵਾ। ਹਾਂ, ਅੱਜ ਦੀ ਮਿਹਰ ਤੱਕ ਤੇ ਪੂਰੀ ਹੀ ਆ।
ਚਲੋ, ਹਾਂਜੀ, ਸਾਡੇ ਕੋਲ ਇੱਕ ਸੇਵਾ ਰਹਿ ਗਈ, ਚਲੋ ਜੇ ਸੂਤਰ ਆਇਆ ਤੇ ਇੱਕ ਇਹਦੇ ਨਾਲ ਤੇ ਲਿਆ ਕੇ ਦੇ ਦਿੰਦੇ ਆ ਦੂਜਾ ਇੱਕ ਰੂਮ ਠੀਕ ਹੈ।
ਹਾਂ, ਹੀਟਰ। ਹਾਂਜੀ। ਰੂਮ ਹੀਟਰ ਹੈਗੇ ਆਪਣੇ ਕੋਲ। ਅੱਛਾ। ਆਏ ਆ। ਉਹਨਾਂ ਆਪਣੀ ਥੋੜ੍ਹੀ ਨਾ ਵਾਇਰਿੰਗ ਕਰਾਉਣ ਵਾਲੀ ਹੈ, ਮੈਂ ਵੀਰ ਨਾਲ ਕੀਤੀ ਗੱਲ, ਉਹ ਕਹਿੰਦਾ ਮੈਂ ਆਣ ਕੇ ਵਾਇਰਿੰਗ ਕਰਾ।
ਠੀਕ, ਠੀਕ, ਠੀਕ।
ਨਹੀਂ, ਉਹ ਆਈ ਆ।
ਹਾਂਜੀ।
ਉਹ ਹੈਗੇ ਆ।
ਹਾਂਜੀ, ਕੱਲ ਪਰਸੋਂ ਹੀ ਆਏ ਪੰਜ ਛੇ ਰੂਮ ਹੀਟਰ ਵੀਰ ਨੇ ਭੇਜੇ।
ਠੀਕ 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 ਠੀਕ।
ਠੀਕ ਹੈ ਜੀ। ਤੇ ਮੈਂ ਐਵੇਂ ਆਖਾਂ, ਉਹਨੇ ਪੰਜ ਛੇ ਭੇਜ ਦਿੱਤੇ ਰੂਮ ਹੀਟਰ ਤੇ ਮੇਰੇ ਹਿਸਾਬ ਨਾਲ ਚਾਰ।
ਉਹਦਾ ਇਹ ਤੁਹਾਨੂੰ ਕਰਨਾ ਪੈਣਾ ਕਿ ਆਹ ਸਾਰਾ ਅਗਲੇ ਬੰਨੇ ਕਵਰ ਕਰਨਾ ਪੈਣਾ ਤੁਹਾਨੂੰ ਥੱਲੇ ਬੰਨੇ ਸੁੱਟਣੇ ਪੈਣੇ ਆ।
ਹਾਂਜੀ, ਹੁਣ ਇਹਦੀ ਵੀ ਮੈਨੂੰ ਸੇਵਾ ਆਪਾਂ ਪਰਸੋਂ ਚੌਥ ਵੀਰ ਨੇ ਪਾ ਦਿੱਤੀ ਇੱਕ ਦੀ।
ਬੂਹਿਆਂ ਦੀ?
ਹਾਂ, ਬੂਹਿਆਂ ਦੀ ਵੀਰ ਨੇ ਮੈਨੂੰ ਲੱਖ ਰੁਪਈਆ ਸੇਵਾ ਵੀਰ ਨੇ ਭੇਜੀ ਆ।
ਠੀਕ ਹੈ।
ਉਹ ਹੁਣ ਕੀ ਆ ਕਿ ਤੁਹਾਨੂੰ ਪਤਾ ਅੱਜ ਤੋਂ ਲੱਗ ਨਹੀਂ ਜਾਣੇ।
ਨਹੀਂ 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 ਨਹੀਂ, ਟਾਈਮ ਲੱਗਣਾ ਉੱਥੇ।
ਠੀਕ ਹੈ ਜੀ। ਹਾਂ, ਉੱਥੇ ਥੋੜਾ ਟਾਈਮ ਲੱਗ ਜਾਣਾ, ਉਹਨੇ ਭੇਜੀ ਹੈ ਤੇ ਮੇਰੇ ਹਿਸਾਬ ਨਾਲ ਥੋੜੇ ਦਿਨ ਲੱਗ ਜਾਣੇ ਇਹਦੇ ਤੇ।
ਚਲੋ।
ਚਲ ਉਹਨੇ ਜਿਹੜਾ ਆਪਣਾ ਟੈਂਪਰੇਰੀ ਪਰਚਾ ਕਰਕੇ ਚੱਲੀ ਜਾਂਦਾ ਕੰਮ।
ਇਹ ਦੁਨੀਆ ਸਾਨੂੰ ਬਹੁਤ ਬਹੁਤ ਬਾਬਾ ਜੀ, ਬਹੁਤ ਪਰੇ ਤੋਂ ਪਰੇ ਜਿਹੜੀ ਜਿੰਨੀ ਵੀ ਹੈਗੀ ਹੈ ਨਾ, ਜੇ ਤੇ ਕਹਿੰਦੇ ਨਾ ਕਿ ਪਾਪੀ ਬੜੇ ਆ ਤੇ ਚੰਗੇ ਵੀ ਬੜੇ ਆ।
ਹਾਂਜੀ। ਵਾਹਿਗੁਰੂ। ਸਹੀ ਗੱਲ, ਦੁਨੀਆ 'ਚ ਦੁਨੀਆ ਤਾਂ ਤਾਂ ਦੀ ਹੈ ਨਾ, ਲੈਵਲ ਤਾਂ ਦੀ ਹੈ ਨਾ। ਜੇ ਅਰਥ ਦੇ ਕਰਨ ਮੈਨੂੰ ਨਾ ਕੋਈ ਬੰਦਾ, ਬਲਵਿੰਦਰ ਸਿੰਘ ਪੱਖੋ ਕੇ ਸੁਣੇ ਹੋਣੇ ਤੁਸੀਂ, ਪੱਤਰਕਾਰ ਵਿੱਚ ਚੰਗੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਮੈਨੂੰ ਨਾ ਜਦੋਂ ਨੈਗੇਟਿਵ ਜ਼ਿਆਦਾ ਕਮੈਂਟ ਆਉਣ ਲੱਗ ਪਏ ਇੱਕ ਵਾਰੀ ਤੇ ਕੋਈ ਵੀਡੀਓ ਪਾਈ ਤੇ ਮੈਂ ਨਾ ਬੜਾ ਅਪਸੈਟ ਜਿਹਾ ਰਹਿਣ ਲੱਗ ਪਿਆ।
ਹਾਂਜੀ। ਹੂੰ। ਹਾਂਜੀ।
ਤੇ ਮੈਂ ਉਹਨਾਂ ਨੂੰ ਸਲਾਹ ਦੇ, ਮੈਂ ਅੰਕਲ ਜੀ ਵੀ ਬਹੁਤ ਨੈਗੇਟਿਵ ਕਮੈਂਟ ਆਉਂਦੇ ਆ, ਬੜੇ ਨੈਗੇਟਿਵ ਕਮੈਂਟ ਆਉਂਦੇ ਆ।
ਹੂੰ।
ਕਹਿੰਦੇ ਬਲਬ ਤਾਂ ਹੀ ਜਗਦਾ ਹੁੰਦਾ ਜੇ ਨੈਗੇਟਿਵ ਤੇ ਪੋਜ਼ਿਟਿਵ ਦੋਵੇਂ ਹੋਣ।
ਹਾਂਜੀ, ਅਰਥ ਮਿਲੇ ਉਹਨਾਂ ਦੇ।
ਜੇ ਹਾਂ, ਤੇ ਜੇ ਦੋਵੇਂ ਪੋਜ਼ਿਟਿਵ ਹੋ ਗਏ ਤੇ ਬਲਬ ਫਟ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਦੋਵੇਂ ਚੀਜ਼ਾਂ ਚਾਹੀਦੀਆਂ ਦੁਨੀਆਂਦਾਰੀ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਆਈਆਂ।
ਹੂੰ। ਪੱਕੀ ਗੱਲ। ਹਾਂਜੀ ਹਾਂਜੀ ਹਾਂਜੀ।
ਨਹੀਂ ਤੇ ਰੱਬ ਨੂੰ ਨਹੀਂ ਪਤਾ ਕਿ ਵੀ ਇਕੱਲਾ ਪੁੰਨ ਹੀ ਚੱਕ ਰੱਖਣਾ ਵਾ ਹਰ ਚੀਜ਼।
ਨਾ ਨਾ, ਜਿਹੜਾ ਬੰਦਾ ਚੰਗਾ ਉਹਨੂੰ ਕਰਦੇ ਕਰਦੇ ਆ।
ਹਾਂਜੀ, ਨਹੀਂ ਚਲੋ ਉਹ ਤੇ ਦੁਨੀਆ ਦੇ ਦਸਤੂਰ ਆ ਤੇ ਬਾਬੇ ਨਾਨਕ ਨੂੰ ਨਹੀਂ ਲੋਕਾਂ ਬਖਸ਼ਿਆ, ਭਾਈ ਕਨ੍ਹਈਏ ਦੀ ਸ਼ਿਕਾਇਤ ਲਾਤੀ।
ਹਾਂ, ਉਹਨੂੰ ਛੱਡਿਆ। ਉਹਦੇ ਉਹਨੇ ਦੁਆਲੇ ਹੋ ਗਏ, ਉਹਦੇ ਦੁਆਲੇ ਹੋ ਗਏ।
ਹਾਂਜੀ, ਭਾਈ ਕਨ੍ਹਈਏ ਦੀ ਸ਼ਿਕਾਇਤ ਲਾਤੀ ਵੀ ਤੁਸੀਂ ਵੀ ਦੁਸ਼ਮਣਾਂ ਨੂੰ ਪਾਣੀ ਪਿਆਉਣ ਡਏ ਜੇ।
ਹਾਂਜੀ। ਬਿਲਕੁਲ ਬਿਲਕੁਲ।
ਠੀਕ ਹੈ ਜੀ। ਆ ਗੁਰੂ ਗੋਬਿੰਦ ਸਿੰਘ ਦਾ ਕਿੰਨਾ ਵਿਰੋਧ ਕੀਤਾ, ਠੀਕ ਹੈ ਜੀ, ਆ ਮੁਗਲ ਰਾਜਿਆਂ ਨੇ, ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹਨਾਂ ਨੇ ਕਿਹਾ ਕਿ ਤੂੰ ਆਪਣਾ ਕੰਮ ਕਰ ਜਿਹੜਾ ਤੂੰ ਕਰਨਾ, ਬਸ ਤੱਕ ਨਹੀਂ ਆਣਾ ਕਿ ਜੋ ਕਰਦਾ ਵਧੀਆ ਕਰਦਾ ਪਿਆ।
ਹਾਂਜੀ ਹਾਂਜੀ, ਬਸ ਇਹ ਭਾਵੇਂ ਕੋਈ ਵੀ ਲਾ ਲਓ ਤੁਸੀਂ, ਤੁਹਾਡੇ ਏਰੀਆ ਦਾ ਲਾ ਲਓ, ਕੋਈ ਇਹੋ ਜਿਹਾ ਬੰਦਾ ਨਹੀਂ ਜਿਹਨੂੰ ਕਿਸੇ ਨੇ ਮਾੜਾ ਨਹੀਂ ਕਿਹਾ ਹੋਊਗਾ।
ਹਾਂਜੀ ਹਾਂਜੀ ਹਾਂਜੀ, ਪੱਕੀ ਗੱਲ।
ਦੁਨੀਆ ਹਰ ਕਿਸੇ ਨੂੰ, ਦੁਨੀਆ ਦਾ ਕੰਮ ਜੋ ਆਪਾਂ ਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਹੈ, ਕਿਉਂਕਿ ਮੈਂ, ਹਾਂਜੀ, ਬਸ ਮੈਨੂੰ ਆਪਣੀ ਸੇਵਾ ਨਾਲ ਮਤਲਬ ਆ।
ਆਪਾਂ ਕੰਮ ਨਾਲ ਮਤਲਬ ਆਪਣਾ। ਹਾਂਜੀ।
ਕਿਉਂਕਿ ਜੇਕਰ ਮੈਨੂੰ ਇਹੋ ਆ ਕਿ ਜੇਕਰ ਮੈਂ ਹੀ ਠੀਕ ਨਾ ਹੁੰਦਾ ਤਾਂ ਹੋ ਸਕਦਾ ਕਿ ਗੁਰਪ੍ਰੀਤ ਵੀਰ ਵਰਗੇ, ਮਿੰਟੂ ਵੀਰ ਵਰਗੇ ਕਿਸੇ ਆਸ਼ਰਮ 'ਚ ਪਿਆ ਹੁੰਦਾ ਹਨਾ।
ਕਿਸੇ ਨਾ ਕਿਸੇ ਹਾਂ, ਵੀ ਕਰਦਾ ਬਾਬਾ ਨਾਨਕ ਨਾ।
ਹਾਂ ਹਾਂਜੀ।
ਉਹਨੇ ਸਹੀ ਕਰਨਾ ਸੀ, ਤੁਹਾਡੇ ਤੇ ਦੁੱਖ ਆਉਣਾ ਸੀ, ਉਹ ਆ ਗਿਆ ਤੇ ਤੁਸੀਂ ਇੱਧਰ ਆਉਣਾ। ਸਹੀ ਗੱਲ ਹੈ ਨਾ, ਉਹ ਆਪੇ ਰਸਤਾ ਬਣਾ ਦਿੰਦਾ ਤੁਹਾਡਾ।
ਹੁਣ ਵੇਖ ਲਓ ਮੈਂ ਕੱਪੜੇ ਪਾਏ ਆ, ਮੈਨੂੰ ਕੋਈ ਪਛਾਣ ਨਹੀਂ ਸਕਦਾ ਵੀਰੇ ਵੀ, ਨਹੀਂ ਤੇ ਇੱਥੋਂ ਲੈ ਕੇ ਤੇ ਗਿੱਟੇ ਤੱਕ ਜ਼ਖਮ ਹੀ ਜ਼ਖਮ ਆ, ਕੋਈ ਜੱਜ ਨਹੀਂ ਕਰ ਸਕਦਾ ਕਿ ਮੇਰਾ ਸਰੀਰ ਐਵੇਂ ਦਾ ਹੋਊਗਾ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਕਿਵੇਂ ਦਾ ਹੋਊਗਾ, ਉਹ ਇਹਨੂੰ ਵੀਰ ਨੂੰ ਵੀ ਦੱਸਿਆ, ਉਹਨੂੰ ਵੀ ਨਹੀਂ ਪਤਾ।
ਹਾਂਜੀ।
ਇਹ ਇਹਨਾਂ ਦਾ ਜੀਜਾ ਜੀ ਇੱਥੇ ਰਹਿੰਦੇ ਕਿਤੇ ਸਰਹਾਲੀ।
ਅੱਛਾ ਅੱਛਾ ਜੀ।
ਹੂੰ। ਹੁਣ ਵੀ ਉਹ ਜਦੋਂ ਤੁਹਾਡਾ ਐਡਰੈਸ ਪੁੱਛਿਆ ਵਾ, ਉਹਨਾਂ ਦਾ ਨਾਂ ਲੈ ਆਂਦੇ ਆ, ਫਿਰ ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਵੀਰ ਨੂੰ ਆਹ ਬਿਮਾਰੀ ਤੋਂ ਠੀਕ ਹੋਇਆ, ਫਿਰ ਉਹਨਾਂ ਨੇ ਕਿਹਾ ਹਾਂ ਹੈ।
ਹਾਂ ਹਾਂਜੀ, ਧੰਨਵਾਦ ਜੀ ਤੁਹਾਡਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਵੀਰ ਜੀ ਹੁਣਾਂ ਦਾ।
ਕੋਈ ਗੱਲ ਕੋਈ ਗੱਲ ਨਹੀਂ।
ਇਹ ਵੀਰ ਜੀ ਹੁਣੀ ਆਏ ਆ ਉੱਥੋਂ, ਪਿੰਡ ਮਹਾਵੀ ਤੋਂ ਆਏ ਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ। ਤੇ ਅਰਦਾਸ ਕਰਿਓ, ਸਾਰੀ ਸੰਗਤ ਵੀਰਾਂ ਦੀ ਅਰਦਾਸ ਕਰਿਓ ਕਿ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਕਰੇ, ਤੰਦਰੁਸਤੀ ਦੇਵੇ, ਤਾਂ ਜੋ ਇੱਦਾਂ ਹੀ ਇਹੋ ਜਿਹੇ ਲੋੜਵੰਦ ਵੀਰਾਂ ਦੀ ਹੈਲਪ ਕਰਦੇ ਰਹਿਣ। ਠੀਕ ਹੈ ਜੀ। ਜੇਕਰ ਹੋਰ ਵੀ ਕਿਸੇ ਵੀਰ ਨੇ ਕਿਸੇ ਪ੍ਰਕਾਰ ਆਸ਼ਰਮ ਦੇ ਵਿੱਚ ਆਉਣਾ ਹੋਵੇ, ਕਿਉਂਕਿ ਆਪਾਂ ਅੱਜ ਕੱਲ੍ਹ ਵੀਰ ਜੀ ਕੋਈ ਵੀ ਪ੍ਰੋਗਰਾਮ ਜਦੋਂ ਕਰਦੇ ਆ, ਜਿਵੇਂ ਹੁਣ ਸ਼ਹੀਦੀ ਦਿਹਾੜੇ ਲੰਘ ਗਏ ਆ, ਹੁਣ ਆਪਾਂ ਕਈ ਬੱਚਿਆਂ ਦੀਆਂ ਪਾਰਟੀਆਂ ਮਨਾਉਂਦੇ ਆ, ਹੈਪੀ ਬਰਥਡੇ ਕਰਦੇ ਆ, ਜਾਂ ਅਗਰ ਕੋਈ ਵੀ ਪ੍ਰੋਗਰਾਮ ਕਰਦੇ ਆ, ਇਹ ਵੀ ਤੁਹਾਡੇ ਬੱਚੇ ਆ, ਕੋਈ ਆਪਣੀਆਂ ਖੁਸ਼ੀਆਂ ਗਮੀਆਂ ਇਹਨਾਂ ਦੇ ਨਾਲ ਆਣ ਕੇ ਜ਼ਰੂਰ ਸਾਂਝੀਆਂ ਕਰਿਓ। ਪਿੰਡ marhana ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਅਨਾਥ ਆਸ਼ਰਮ ਆ ਤੇ ਸਾਡਾ ਮੋਬਾਈਲ ਨੰਬਰ ਉੱਪਰ ਵੀਡੀਓ ਦੇ ਉੱਪਰ ਦਿੱਤਾ ਵਾ। ਜੇਕਰ ਸਾਡੇ ਤੋਂ ਕੋਈ ਗਲਤੀਆਂ ਵੀ ਹੁੰਦੀਆਂ, ਕਈ ਥਾਵਾਂ ਤੇ ਗਲਤੀਆਂ ਵੀ ਹੁੰਦੀਆਂ, ਉਹ ਵੀ ਜ਼ਰੂਰ ਕਮੈਂਟ ਕਰਿਓ, ਦੱਸਿਓ ਵੀ ਇੱਥੇ ਤਾਂ ਵੀਰੇ ਤੁਹਾਡੀ ਆਹ ਗਲਤੀ ਆ। ਕੋਸ਼ਿਸ਼ ਕਰਾਂਗੇ, ਗਲਤੀਆਂ ਦੇ ਪੁਤਲੇ ਆ, ਕੋਸ਼ਿਸ਼ ਕਰਾਂਗੇ ਆਪਣੇ ਆਪ ਨੂੰ ਸੁਧਾਰਨ ਦੀ। ਜੇਕਰ ਸੇਵਾ ਕਰਦਿਆਂ ਕੋਈ ਇਹੋ ਜਿਹੀ ਗੱਲ ਹੋ ਗਈ ਹੋਵੇ ਜਿਹੜੀ ਸੰਗਤ ਨੂੰ ਸਹੀ ਨਹੀਂ ਲੱਗੀ, ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਹਾਂ ਤੇ ਅੱਗੇ ਤੋਂ ਅਰਦਾਸ ਕਰਿਓ ਕਿ ਰੱਬ ਸਾਨੂੰ ਦਿਮਾਗ ਦੇਵੇ, ਬੁੱਧ ਦੇਵੇ, ਤਾਂ ਜੋ ਅਸੀਂ ਸਹੀ ਸੇਵਾ ਕਰ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਭਰਾ ਦੇ ਦਰਸ਼ਨ ਹੋ ਗਏ ਸਾਨੂੰ ਇੰਨੇ ਬਹੁਤ ਆ।
ਇੱਕ ਇੱਕ ਫੋਟੋ ਕਰੀ ਵੀਰਾਂ ਨਾਲ।